ਅੱਜ ਜਿਹੜਾ ਅੱਜ ਦਾ ਸਮਾਗਮ ਸੀ, ਵਿਸ਼ੇਸ਼ ਰੂਪ ਨਾਲ ਉੱਤਰਾਖੰਡ ਤੋਂ, ਹਲਦਵਾਨੀ ਤੋਂ ਸੰਤ ਰਾਮ ਗੋਬਿੰਦ ਦਾਸ ਜੀ ਪਧਾਰੇ ਨੇ। ਉਹਨਾਂ ਦੀ ਸਾਡੇ ਤੇ ਕਿਰਪਾ ਹੋਈ। ਛੋਟਾ ਜਿਹਾ ਉਪਰਾਲਾ ਸੀ ਸਾਡਾ ਕਿ ਜਿਸ ਤਰ੍ਹਾਂ ਕਿ ਅਸੀਂ ਸ- ਸਨਾਤਨ ਜਾਗਰਣ ਮੰਚ ਵੱਲੋਂ ਤਰ੍ਹਾਂ ਸਮੇਂ-ਸਮੇਂ ਤੇ ਅਜਿਹੇ ਕਾਰਜਕ੍ਰਮ ਆਯੋਜਿਤ ਕੀਤੇ ਹੁੰਦੇ ਆ ਜਾਂਦੇ ਨੇ, ਉਸੇ ਕੜੀ ਦੇ ਵਿੱਚ ਅੱਜ ਸਾਡਾ ਜਿਹੜਾ ਪ੍ਰਯਾਸ ਸੀ ਕਿ ਮਹਾਰਾਜ ਜੀ ਇੱਥੇ ਆ ਕੇ ਕ੍ਰਿਸ਼ਨ ਕਥਾ ਦੇ ਰੂਪ ਵਿੱਚ ਭਗਤਾਂ ਨੂੰ ਆਪਣਾ ਸੰਦੇਸ਼ ਦੇਣ, ਤੇ ਉਹਨਾਂ ਨੇ ਬੜੇ ਹੀ ਸਾਰਗਰਭਿਤ ਭਾਸ਼ਾ ਦੇ ਵਿੱਚ ਛੋਟੇ ਜਿਹੇ ਅਲਪ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਢੰਗ ਦੇ ਨਾਲ ਆਪਣੀ ਕਥਾ ਨੂੰ ਕੀਤਾ। ਤੇ ਸਾਡਾ ਕੋਸ਼ਿਸ਼ ਸੀ ਕਿ ਉਹਨਾਂ ਦੇ ਸੰਤਾਂ ਦੁਆਰਾ ਕਹੀ ਗਈ ਜਿਹੜੀ ਬਾਣੀ ਹੈ, ਸਾਡੇ ਸੰਤ ਜਿਹੜੇ ਆਏ ਸੀ ਸਨਾਤਨ ਪ੍ਰੇਮੀ, ਉਹਨਾਂ ਦੇ ਹਿਰਦੇ ਤੱਕ ਪਹੁੰਚ ਪਹੁੰਚੇ ਤਾਂ ਕਿ ਅਸੀਂ ਸਭ ਉਹਦਾ ਅਨੁਕਰਨ ਕਰ ਸਕੀਏ। ਤੇ ਅੱਜ ਦੇ ਪ੍ਰੋਗਰਾਮ ਦੇ ਡੀਸੀ ਸਾਹਿਬ ਨੇ ਸਾਨੂੰ ਵਾਕਈ ਹੀ ਬਹੁਤ ਹੀ ਕਿਰਪਾ ਕੀਤੀ ਉਹਨਾਂ ਨੇ ਕਿ ਇਹ ਵਿਸ਼ੇਸ਼ ਰੂਪ 'ਚ ਉਹ ਪਧਾਰੇ ਤੇ ਪੂਰਾ ਸਮਾਂ ਉਹਨਾਂ ਨੇ ਸਮਾਗਮ 'ਚ ਬਿਤਾਇਆ, ਤੇ ਅਸੀਂ ਸਨਾਤਨ ਜਾਗਰਣ ਤੋਂ ਵਿਸ਼ੇਸ਼ ਉਹਨਾਂ ਦਾ ਧੰਨਵਾਦੀ ਹਾਂ ਤੇ ਅੱਗੇ ਵੀ ਉਹਨਾਂ ਦੀ ਕਿਰਪਾ ਸਾਡੇ ਤੇ ਬਣੀ ਰਹੇ।
ਮੈਨੂੰ ਬੜੀ ਖੁਸ਼ੀ ਹੈ ਕਿ ਅ, ਅੱਜ ਹਰਿਦੁਆਰ ਦੇ ਵਿੱਚ ਇੱਕ ਭਜਨ ਸੰਧਿਆ ਹੋਈ। ਮੈਨੂੰ ਵੀ ਪਿਛਲੇ ਤਿੰਨ ਮਹੀਨੇ ਤੋਂ ਗੁਰਦਾਸਪੁਰ 'ਚ ਐਜ਼ ਏ Deputy Commissioner ਕੰਮ ਕਰਨ ਦਾ ਮੌਕਾ ਮਿਲਿਆ, ਬਟ ਕੰਮ ਕਾਜ ਦੇ ਵਿੱਚ ਮੈਨੂੰ ਕਦੇ ਇਸ ਤਰ੍ਹਾਂ ਦਾ ਭਜਨ ਸੁਣਨ ਦਾ ਸਮਾਂ ਨਹੀਂ ਮਿਲਿਆ ਸੀ। ਅੱਜ ਅੱਜ ਰਾਮ ਗੋਬਿੰਦ ਦਾਸ ਜੀ ਵੱਲੋਂ ਇਹ ਭਜਨ ਕੀਤਾ ਗਿਆ ਤੇ ਇਹਦੇ ਵਿੱਚ ਆਪਣੇ ਪਵਨ ਸ਼ਰਮਾ ਜੀ ਤੇ ਇਹਨਾਂ ਦਾ ਜਿਹੜਾ ਜਾਗਰਣ ਮੰਚ ਹੈਗਾ, ਇਹਨਾਂ ਵੱਲੋਂ ਆਯੋਜਿਤ ਕੀਤਾ ਗਿਆ। ਮੰਦਿਰ 'ਚ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇਹ ਆਯੋਜਿਤ ਕੀਤਾ ਗਿਆ ਤੇ ਲੋਕਾਂ ਨੇ ਵੀ ਬੜੀ ਉਤਸ਼ਾਹ ਨਾਲ ਇਹਦੇ ਵਿੱਚ ਭਾਗ ਲਿਆ ਤੇ ਕਥਾ ਸੁਣ ਕੇ ਵੀ ਬਹੁਤ ਅੱਛਾ ਲੱਗਿਆ ਕਿ ਜੋ ਇਹ ਆਪਣੇ ਬਚਨ ਹੁੰਦੇ ਆ ਸੰਤਾਂ ਦੇ, ਜੇ ਅਸੀਂ ਆਪਣੇ ਜੀਵਨ 'ਚ ਇਹਨੂੰ ਧਾਰਦੇ ਹਾਂ ਤਾਂ ਸਾਡਾ ਫਾਇਦਾ ਹੁੰਦਾ ਹੈ। ਅਸੀਂ ਸਾਰੇ ਇਸ ਦੁਨੀਆ 'ਚ ਆਏ ਹਾਂ, ਆਪਣਾ ਆਪਣਾ ਕਰਮ ਕਰਦੇ ਹਾਂ, ਬਟ ਕਰਮ ਦੇ ਨਾਲ ਨਾਲ ਜੇ ਪਰਮਾਤਮਾ ਨਾਲ ਅਸੀਂ ਜੁੜਦੇ ਹਾਂ ਤਾਂ ਸਾਨੂੰ ਜੋ ਵੀ ਸਾਡੇ ਮਨ ਦੇ ਵਿੱਚ ਸੰਸ਼ਾ ਹੁੰਦੀ ਆ, ਤਕਲੀਫ ਹੁੰਦੀ ਆ ਜਾਂ ਸਾਡੇ ਕੋਈ ਵੀ ਜ਼ਿੰਦਗੀ 'ਚ ਸਮੱਸਿਆ ਹੁੰਦੀਆਂ ਨੇ, ਉਹਦੇ ਵਿੱਚ ਸਾਨੂੰ ਨਹੀਂ ਆਉਂਦੀਆਂ। ਇੱਕ ਜਿਹੜਾ ਇਹ ਸਿਸਟਮ ਹੈ, ਸਾਰੇ ਅਸੀਂ ਸਾਡੇ ਸਾਰਿਆਂ ਦਾ ਸਾਂਝਾ ਹੈਗਾ। ਮੈਂ Deputy Commissioner ਇਕੱਲਾ ਕੁਝ ਨਹੀਂ ਕਰ ਸਕਦਾ, ਮੇਰੇ ਟੀਮ ਹੈ ਆਫੀਸਰ ਦੀ ਹੈ, ਸਾਰੇ ਲੋਕ ਜੁੜੇ ਨੇ। ਜੇ ਅਸੀਂ ਸਾਰੇ ਰਲ ਕੇ ਇੱਕ ਸਦ ਵਿਚਾਰਾਂ ਦੇ ਨਾਲ ਆਪਣਾ ਆਪਣਾ ਕੰਮ ਕਰਾਂਗੇ ਤਾਂ ਹੀ ਅਸੀਂ ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਸਾਰੇ ਧਰਮ ਇੱਕੋ ਹੀ ਗੱਲ ਸਿਖ- ਸਿਖਾਉਂਦੇ ਆ ਵੀ ਪਿਆਰ ਕਰੋ ਤੇ ਪਿਆਰ ਨਾਲ ਰਹੋ। ਕੋਈ ਵੀ ਧਰਮ ਲੜਾਈ ਝਗੜਾ ਕਰਨਾ ਨਹੀਂ ਸਿਖਾਉਂਦਾ। ਇਹ ਹਰ ਇਨਸਾਨ ਦੀ ਆਪਣੀ ਆਸਥਾ ਹੈਗੀ ਹੈ ਕਿ ਉਹ ਕਿਸ ਤਰ੍ਹਾਂ ਪ੍ਰਮਾਤਮਾ ਨੂੰ ਮੰਨਦਾ ਹੈ। ਤਾਂ ਉਸ ਦੇ ਵਿੱਚ ਕਿਸੇ ਨੂੰ, ਅਸੀਂ ਸੈਕੂਲਰ ਦੇਸ਼ ਹੈ, ਸੈਕੂਲਰ ਸਾਡਾ ਸਮਾਜ ਹੈ, ਤਾਂ ਹਰ ਇਨਸਾਨ ਨੂੰ ਆਪਣਾ ਧਰਮ ਜੋ ਵੀ ਉਹ ਜਿਸ ਰੂਪ ਚ ਪ੍ਰਮਾਤਮਾ ਨੂੰ ਮੰਨਣਾ ਚਾਹਵੇ, ਉਹਨੂੰ ਮੰਨਣ ਦਾ ਅਧਿਕਾਰ ਹੈ। ਬਟ ਸਾਨੂੰ ਸ- ਬਾਕੀ ਧਰਮਾਂ ਦੇ ਵੀ ਅ, ਆਦਰ ਕਰਨਾ ਚਾਹੀਦਾ ਹੈ, ਸਭ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ ਤੇ ਇਹਦੇ ਨਾਲ ਹੀ।